waheguru ji ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਸ ਤਰ੍ਹਾਂ ਕਲਾ ਵਰਤਾਈ ਕਿ guru ਦਾ ਸਿੱਖ ਬਿਲਕੁਲ ਠੀਕ ਹੋ ਗਿਆ। ਧਿਆਨ ਨਾਲ ਸੁਣਨਾ, ਸਾਡੇ ਕੰਮ ਆਉਣ ਵਾਲੀਆਂ ਗੱਲਾਂ ਹੈ। ਕਹਿੰਦੇ ਕਿ ਕੋਈ ਪਰਿਵਾਰ ਸੀ, ਉਹਨਾਂ ਦਾ ਜਿਹੜਾ ਬੇਟਾ ਸੀ ਉਹਦੇ ਸਿਰ ਵਿੱਚ ਬੜਾ ਦਰਦ ਰਹਿੰਦਾ ਸੀ। ਡਾਕਟਰ ਨੂੰ ਚੈੱਕ ਕਰਵਾਇਆ ਤੇ ਉਹਨਾਂ ਕਿਹਾ ਵੀ ਇਹਦੇ ਸਿਰ ਵਿੱਚ ਰਸੌਲੀ ਹੈ, ਇਹਦੀ ਅੱਖਾਂ ਦੀ ਰੌਸ਼ਨੀ ਕਿਸੇ ਵੇਲੇ ਵੀ ਜਾ ਸਕਦੀ ਹੈ, ਜਲਦੀ ਤੋਂ ਜਲਦੀ ਆਪਰੇਸ਼ਨ ਕਰਵਾਉਣਾ ਪਵੇਗਾ। ਕਹਿੰਦੇ ਉਹਨਾਂ ਨੇ 5-6 ਦਿਨ ਲੰਘਾ ਦਿੱਤੇ, ਕੋਈ ਪੈਸੇ ਧੇਲੇ ਦਾ ਪ੍ਰਬੰਧ ਕਰਨਾ ਹੀ ਸੌ ਹੁੰਦਾ ਹੈ ਕੁਛ। ਤੇ ਜਦੋਂ 5-6 ਦਿਨ ਹੋਏ ਤਾਂ ਉਹਨਾਂ ਦੇ ਬੇਟੇ ਦੀ ਸੱਚਮੁੱਚ ਅੱਖਾਂ ਦੀ ਜੋਤ ਚਲੀ ਗਈ। ਕਹਿੰਦੇ ਫਿਰ ਉਹ ਡਾਕਟਰ ਕੋਲ ਗਏ, ਉਹਨਾਂ ਕਿਹਾ ਵੀ ਜਲਦੀ ਆਪਰੇਸ਼ਨ ਕਰਾਂਗੇ। ਸਵੇਰ ਦਾ ਟਾਈਮ ਦੇ ਦਿੱਤਾ ਉਹਨਾਂ ਨੂੰ ਕਿ ਤੁਹਾਡਾ ਸਵੇਰੇ ਆਪਰੇਸ਼ਨ ਹੋਵੇਗਾ। ਤੇ ਕਹਿੰਦੇ ਜਦੋਂ ਡਾਕਟਰ ਸਾਹਿਬ ਕਹਿ ਗਏ ਨਰਸ ਨੂੰ ਕਿ ਇਹਨਾਂ ਦੇ ਵਾਲ ਕੇਸ ਕੱਟ ਦੇਣਾ, ਸਵੇਰੇ ਇਹਨਾਂ ਦਾ ਆਪਾਂ ਟਾਈਮ ਨਾਲ ਆਪਰੇਸ਼ਨ ਕਰਨਾ। ਕਹਿੰਦੇ ਜਦੋਂ ਇੰਨੀ ਗੱਲ ਉਸ ਨੂੰ ਸੁਣੀ ਤਾਂ ਉਹਨੂੰ ਇੱਕਦਮ ਯਾਦ ਆਇਆ ਕਿ ਮੇਰੀ ਮਾਤਾ, ਮੇਰੀ ਮਾਂ ਜਦੋਂ ਮੈਨੂੰ ਸਿਰ ਨਵਾਉਂਦੀ ਸੀ, ਵਾਹੁੰਦੀ ਸੀ, ਤੇਲ ਲਾਉਂਦੀ ਸੀ, ਤਾਂ ਮੈਨੂੰ ਕਹਿੰਦੀ ਸੀ ਕਿ ਇਹ ਵਾਲ ਨਹੀਂ, ਇਹ ਕੇਸ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਬਖਸ਼ਿਸ਼ ਆ, ਪੁੱਤਰ ਇਹਨੂੰ ਕਦੇ ਨਾ ਕਟਾਵੀਂ। ਤੇ ਕਹਿੰਦੇ ਉਹ ਉੱਚੀ ਉੱਚੀ ਰੋਣ ਲੱਗ ਪਿਆ, ਦਿਸਦਾ ਤਾਂ ਉਹਨੂੰ ਹੈ ਨਹੀਂ ਸੀ। ਤੇ ਉਹਦਾ ਜਿਹੜਾ ਬਾਪ ਸੀ, ਪਿਓ ਉਹਦਾ, ਉਹ ਕੋਲ ਬੈਠਾ ਸੀ। ਉੱਚੀ ਉੱਚੀ ਰੋਣ ਲੱਗ ਪਿਆ, ਕਿੱਥੇ ਹੈ ਗੁਰੂ ਗੋਬਿੰਦ ਸਿੰਘ, ਕਿੱਥੇ ਹੈ ਗੁਰੂ ਗੋਬਿੰਦ ਸਿੰਘ? ਮਾਈ ਤੂੰ ਤਾਂ ਕਹਿੰਦੀ ਹੁੰਦੀ ਸੀ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੈ, ਇਹਨੂੰ ਕਦੇ ਕਟਾਵੀਂ ਨਾ, ਹੁਣ ਕਿੱਥੇ ਹੈ ਗੁਰੂ ਗੋਬਿੰਦ ਸਿੰਘ? ਕਹਿੰਦੇ ਐਵੇਂ ਕਰਦੇ ਕਰਦੇ ਇੱਕ ਮਾਈ ਉੱਥੇ ਸੀ, ਉਹਨੇ ਆ ਕੇ ਸਿਰ ਪਲੋਸਿਆ ਤੇ ਕਿਹਾ, ਪੁੱਤਰ ਐਵੇਂ ਨਹੀਂ ਕਹੀਦਾ, guru ਤਾਂ ਆਪਣੇ ਸਦਾ ਹੀ ਅੰਗ ਸੰਗ ਹੁੰਦੇ ਆ, ਤੂੰ ਐਵੇਂ ਰੌਲਾ ਨਾ ਪਾ, ਤੂੰ ਰੋ ਨਾ, guru ਤੇਰੇ ਨਾਲ ਹੈ, ਤੈਨੂੰ ਕੁਝ ਨਹੀਂ ਹੋਵੇਗਾ। ਕਹਿੰਦੇ ਉਹ ਮਾਈ ਉਹਦੇ ਸਿਰ ਤੇ ਹੱਥ ਰੱਖ ਕੇ ਪਾਠ ਕਰਨ ਲੱਗ ਪਈ। ਹੌਲੀ ਹੌਲੀ ਕਰਦੀ ਕਰਦੀ ਉਹ ਰੋਂਦਾ ਰੋਂਦਾ ਸੌਂ ਗਿਆ। ਸਵੇਰ ਹੋਈ, ਨਰਸ ਜਦੋਂ ਲੈ ਕੇ ਆਏ ਵਾਲ ਕੱਟਣ ਲਈ, ਤੇ ਕਹਿੰਦੇ ਉਹਨੇ ਅੱਗੋਂ ਰੌਲਾ ਪਾ ਦਿੱਤਾ ਕਿ ਮੈਂ ਵਾਲ ਨਹੀਂ ਕਟਾਉਣੇ, ਮੈਨੂੰ ਤਾਂ ਸਾਰਾ ਕੁਝ ਦਿਖ ਰਿਹਾ। ਕਹਿੰਦੇ ਉਹ ਨਰਸ ਨੇ ਡਾਕਟਰ ਨੂੰ ਜਾ ਕੇ ਦੱਸਿਆ ਕਿ ਉਹ ਵਾਲ ਨਹੀਂ ਕਟਾ ਰਿਹਾ।
ਤੇ ਡਾਕਟਰ ਸਾਹਿਬ ਆਏ, ਕਹਿੰਦੇ ਕਿ ਵਾਲ ਤਾਂ ਕਟਾਉਣੇ ਹੀ ਪੈਣਗੇ। ਉਹ ਕਹਿੰਦੇ ਕਿ ਮੈਨੂੰ ਦਿਸਦਾ ਪਿਆ ਏ, ਮੈਂ ਬਿਲਕੁਲ ਠੀਕ ਹਾਂ, ਮੈਂ ਵਾਲ ਨਹੀਂ ਕਟਾਉਣੇ। ਉਹਦੇ ਸਬੂਤ ਵਜੋਂ ਉਹਨੇ ਦੱਸਿਆ ਸਾਰਾ ਕੁਛ, ਇੱਥੇ ਆਹ ਪਿਆ ਏ, ਆਹ ਚੀਜ਼ ਹੈ, ਆਹ ਰੰਗ ਹੈ। ਤਾਂ ਡਾਕਟਰ ਬੜੇ ਹੈਰਾਨ ਹੋਏ। ਉਹਨਾਂ ਕਿਹਾ ਵੀ ਚਲੋ ਤੁਹਾਡੇ ਜਿਹੜੇ ਟੈਸਟ ਆ ਉਹ ਦੁਬਾਰਾ ਕਰਦੇ ਆ, ਐਵੇਂ ਕਦੀ ਨਹੀਂ ਹੋਇਆ ਕਿ ਰਸੌਲੀ ਹੋਵੇ ਤੇ ਅੱਖਾਂ ਦੀ ਰੌਸ਼ਨੀ ਚਲੀ ਜਾਵੇ ਤੇ ਫਿਰ ਆ ਜਾਵੇ, ਇਹ ਨਹੀਂ ਹੋ ਸਕਦਾ। ਕਹਿੰਦੇ ਜਦੋਂ ਉਹਨਾਂ ਨੇ ਚੈੱਕਅਪ ਕੀਤਾ, ਟੈਸਟ ਕੀਤੇ, ਰਸੌਲੀ ਤਾਂ ਛੱਡੋ, ਕੋਈ ਤਿਲ ਮਾਤਰ ਦੁੱਖ ਨਾ ਆਇਆ। ਕਹਿੰਦੇ ਉਹ ਡਾਕਟਰ ਸਾਹਿਬ ਬਹੁਤ ਹੈਰਾਨ ਹੋਏ ਵੀ ਅਸੀਂ ਬਹੁਤ ਟਾਈਮ ਤੋਂ ਆਪਰੇਸ਼ਨ ਕਰਦੇ ਪਏ ਹਾਂ, ਪਰ ਇਸ ਤਰ੍ਹਾਂ ਕਦੇ ਨਹੀਂ ਹੋਇਆ, ਇਹ ਤਾਂ ਤੁਹਾਡੇ ਨਾਲ ਕੋਈ ਕਰਾਮਾਤ ਹੋਈ ਹੈ ਤੇ ਹੁਣ ਤੁਹਾਨੂੰ ਕੋਈ ਰੋਗ ਨਹੀਂ, ਤੁਸੀਂ ਜਾ ਸਕਦੇ ਹੋ। ਕਹਿੰਦੇ ਉਹਦੇ ਬਾਪ ਨੇ ਕਿਹਾ ਕਿ ਤੁਸੀਂ ਮੇਰੇ ਤੋਂ ਕੁਝ ਪੈਸੇ ਲੈ ਲਓ ਵੀ ਤੁਸੀਂ ਟੈਸਟ ਕੀਤੇ। ਉਹਨਾਂ ਕਿਹਾ ਅਸੀਂ ਪੈਸੇ ਕੁਝ ਨਹੀਂ ਲੈਣੇ, ਤੁਹਾਡੇ ਕਰਕੇ ਪਤਾ ਨਹੀਂ ਕਿਹਨਾਂ ਦੇ ਕਿਹੜੇ ਇਸ ਯੁੱਗ ਦੇ ਪਾਲਣਹਾਰ ਰੱਖਣਹਾਰ ਕੌਣ ਮੇਰੇ ਹਸਪਤਾਲ ਆਇਆ ਜਿਹੜਾ ਤੁਹਾਡਾ ਐਡਾ ਵੱਡਾ ਦੁੱਖ ਤੋੜ ਗਿਆ। ਕਹਿੰਦੇ ਉਹ ਐਵੇਂ ਕਹਿ ਕੇ ਤੇ ਪੈਸੇ ਨਾ ਲੈ ਤੇ ਉੱਥੋਂ ਤੁਰ ਪਿਆ। ਤਾਂ ਫਿਰ ਉਹਨੂੰ ਰਾਤ ਵਾਲੀ ਮਾਈ ਯਾਦ ਆਈ ਤੇ ਉਹਨੇ ਡਾਕਟਰ ਸਾਹਿਬ ਨੂੰ ਕਿਹਾ ਕਿ ਡਾਕਟਰ ਸਾਹਿਬ, ਮੈਂ ਹੁਣ ਉਹ ਰਾਤ ਵਾਲੀ ਮਾਈ ਨੂੰ ਵੀ ਮਿਲਣਾ ਚਾਹੁੰਦਾ, ਉਹਨਾਂ ਨਾਮ ਹੈ ਸੁਰਜੀਤ ਕੌਰ। ਉਹ ਕਹਿੰਦੇ ਸੀ ਕਿ ਮੈਂ ਇੱਥੇ ਨਰਸ ਲੱਗੀ ਹਾਂ ਤੇ ਉਹਨੇ ਮੈਨੂੰ ਰਾਤੀ ਦਿਲਾਸਾ ਦਿੱਤਾ ਸੀ। ਤੇ ਕਹਿੰਦੇ ਉਹ ਡਾਕਟਰ ਸਾਹਿਬ ਨੇ ਆਪਦੀ ਸਾਰੀ ਰਜਿਸਟਰ ਦੀ ਲਿਸਟ ਚੈੱਕ ਕੀਤੀ, ਆਪਣੇ ਜਿੰਨੇ ਵੀ ਨਰਸਾਂ ਡਾਕਟਰ ਜੋ ਵੀ ਰੱਖੇ ਸੀ, ਕਿਸੇ ਦਾ ਨਾਂ ਸੁਰਜੀਤ ਕੌਰ ਨਹੀਂ ਸੀ। ਕਹਿੰਦੇ ਉਹ ਡਾਕਟਰ ਨੇ ਕਿਹਾ ਵੀ ਭਈ ਸੁਰਜੀਤ ਕੌਰ ਨਾਂ ਦੀ ਨਰਸ ਤਾਂ ਇੱਥੇ ਕਹੀ ਨਹੀਂ, ਉਹ ਤੇਰਾ waheguru ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਆਪ ਮਾਈ ਦੇ ਰੂਪ ਵਿੱਚ ਤੇਰੀ ਮਾਂ ਬਣ ਕੇ ਆਏ ਤੇ ਤੇਰੇ ਸਾਰੇ ਦੁੱਖ ਉਹ ਲਾਹ ਕੇ ਚਲੇ ਗਏ। ਸੋ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਡੇ ਦਸਾਂ ਗੁਰੂਆਂ ਦੀ ਜੋਤ, ਗੁਰੂ ਗ੍ਰੰਥ ਸਾਹਿਬ, ਜਿਹਨੂੰ ਉਹ ਸਾਨੂੰ ਦੱਸ ਗਿਆ ਕਿ ਇਹਨੂੰ ਤੁਸੀਂ ਮੰਨਣਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ, ਇਹ ਸਾਡੀ ਜੋਤ ਹੈ। ਗੁਰੂ ਤਾਂ ਆਪਣੇ ਕੋਲ ਸਾਰੇ ਹੀ ਹਾਜ਼ਰ ਨਾਜ਼ਰ ਹੈ, ਪਰ ਉਹਨਾਂ ਨੇ ਤਾਂ ਸੁਨੇਹਾ ਦਿੱਤਾ ਹੈ ਨਾ ਕਿ ਸਾਡੀ ਇਹ ਜਾਗਦੀ ਜੋਤ ਹੈ, ਸਾਡਾ ਇਹ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਣਾ ਹੈ, ਇਹ ਗੁਰਾਂ ਦੀ ਪ੍ਰਗਟ ਗੁਰਾਂ ਦੀ ਦੇਹ ਹੈ, ਇਹਨੂੰ ਤੁਸੀਂ ਮੰਨਣਾ ਹੈ। ਸੋ ਸਾਧ ਸੰਗਤ, ਇਹ ਕਲਾ ਵਰਤਦੀਆਂ, ਇਹ ਕਰਾਮਾਤਾਂ ਵਰਤਦੀਆਂ ਹੈ। ਸੱਚੇ ਦਿਲੋਂ ਕੋਈ ਪੁਕਾਰ ਲਾਉਂਦਾ ਹੈ ਤਾਂ ਉਹਦੀ ਸੁਣੀ ਜਾਂਦੀ ਹੈ। ਨਾਮ ਦੇ ਵਿੱਚ ਬੜੀ ਬਰਕਤ ਹੈ, ਉਹ ਗੁਰੂ ਬੜੇ ਬੜੇ ਵੱਡੇ ਰੋਗ ਦੂਰ ਕਰ ਦਿੰਦਾ ਹੈ। ਸੋ ਸਾਧ ਸੰਗਤ, ਇਹ ਸਭ ਕੁਝ ਦੱਸਦਿਆਂ ਜੇ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਸੱਚ ਬੋਲੋ, ਕਿਰਤ ਕਰੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਵੰਡ ਕੇ ਛਕੋ, ਅੰਮ੍ਰਿਤ ਵੇਲੇ ਨੂੰ ਸਾਂਭੀਏ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।